ਇੱਕ ਪਾਸੇ ਪੰਜਾਬ ਦੇ ਮਸ਼ਹੂਰ ਸੱਭਿਆਚਾਰਕ ਗਾਇਕ ਰਾਜਵੀਰ ਜਵੰਦਾ ਨੇ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਆਪਣੇ ਆਖਰੀ ਸਵਾਸ ਲਏ ਅਤੇ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਹਾਲਾਂਕਿ ਰਾਜਵੀਰ ਜਵੰਦਾ ਦਾ ਸਿਵਾ ਠੰਡਾ ਨਹੀਂ ਹੋਇਆ ਹੋਵੇਗਾ ਤੇ ਦੂਸਰੇ ਪਾਸੇ ਪੰਜਾਬ ਦੇ ਮਸ਼ਹੂਰ ਬਾਡੀ ਬਿਲਡਰ ਅਤੇ ਫਿਲਮੀ ਅਦਾਕਾਰ ਦੀ ਮੌਤ ਹੋ ਗਈ। ਪੂਰੇ ਪੰਜਾਬ ਦੇ ਵਿੱਚ ਸਨਸਨੀ ਦਾ ਮਾਹੌਲ ਬਣਿਆ ਹੋਇਆ ਹੈ। ਖਾਸ ਕਰਕੇ ਪੰਜਾਬ ਦੀ ਗਾਇਕ, ਫਿਲਮ ਅਤੇ ਬਾਡੀ ਬਿਲਡਰ ਇੰਡਸਟਰੀ ਨੂੰ ਕਿਸ ਦੀ ਨਜ਼ਰ ਲੱਗੀ ਹੈ? ਸਿਆਸੀ ਕਤਲ ਦੱਸਿਆ ਜਾ ਰਿਹਾ ਹੈ। ਡਾਕਟਰਾਂ ਉੱਤੇ ਨਿਸ਼ਾਨੀਆਂ ਸਵਾਲ ਖੜੇ ਹੋ ਰਹੇ ਨੇ ਕਿ ਆਖਰਕਾਰ ਕਿਹੜੀ ਗਲਤੀ ਕੀਤੀ ਗਈ ਬਾਡੀ ਬਿਲਡਰ ਅਤੇ ਫਿਲਮੀ ਅਦਾਕਾਰ Varinder Ghuman ਨੂੰ ਲੈ ਕੇ ਕਿ ਮੌਕੇ ਤੇ ਉਸ ਨੂੰ ਦੋ ਹਾਰਟ ਅਟੈਕ ਹੋਏ, ਮੌਕੇ ਤੇ ਉਹਨਾਂ ਦਾ ਸਰੀਰ ਨੀਲਾ ਹੋ ਗਿਆ। ਇਹ ਇਲਜ਼ਾਮ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਅਤੇ ਉਹਨਾਂ ਦੇ ਦੋਸਤਾਂ ਵੱਲੋਂ ਲਵਾਏ ਗਏ ਲਾਏ ਗਏ ਨੇ ਅੰਮ੍ਰਿਤਸਰ ਫੋਰਟਿਸ ਹਸਪਤਾਲ ਦੇ ਡਾਕਟਰਾਂ ਤੇ, ਜਿਨ੍ਹਾਂ ਵੱਲੋਂ Varinder Ghuman ਦਾ ਆਪਰੇਸ਼ਨ ਕੀਤਾ ਜਾ ਰਿਹਾ ਸੀ। ਆਪਰੇਸ਼ਨ ਦੌਰਾਨ ਦੋ ਹਾਰਟ ਅਟੈਕ ਕਿਵੇਂ ਆ ਗਏ, ਕਿਸ ਤਰ੍ਹਾਂ ਹਾਰਟ ਅਟੈਕ ਹਾਰਟ ਫੇਲ ਹੋ ਗਿਆ, ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ।
ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ, ਸਾਡੇ Varinder Ghuman ਜੀ, ਸ਼ਾਕਾਹਾਰੀ ਬਾਡੀ ਬਿਲਡਰ, ਉਸ ਹਸਪਤਾਲ ਦੀ ਭੇਟ ਚੜ੍ਹ ਗਏ। ਕੀ ਉਸ ਹਸਪਤਾਲ ਦੇ ਅੰਮ੍ਰਿਤਸਰ ਦੇ ਵਿੱਚ ਉਹ ਪੈਰਾਮੀਟਰ ਸੈੱਟ ਕੀਤੇ ਸੀ ਜੋ ਪੀਜੀਆਈ ਸੈੱਟ ਕਰਦੀ ਹੈ? ਕੀ ਉੱਥੇ ਪੀਏਸੀ ਕਲੀਅਰੈਂਸ ਪੰਜ ਘੰਟਿਆਂ ਦੇ ਵਿੱਚ ਕਿਸ ਤਰ੍ਹਾਂ ਦੇਖੀ ਗਈ? ਕਿਉਂਕਿ ਅਸੀਂ ਆਪਰੇਸ਼ਨ ਤੋਂ ਪਹਿਲਾਂ ਪੀਜੀਆਈ ਦੇ ਵਿੱਚ ਡਾਕਟਰ ਕੋਲ ਜਾਂਦੇ ਹਾਂ, ਜਿਹਨੇ ਆਪਰੇਸ਼ਨ ਕਰਨਾ ਹੁੰਦਾ ਹੈ, ਉਹ ਸਾਨੂੰ ਲਿਖ ਕੇ ਦਿੰਦਾ ਹੈ ਕਿ ਹਾਰਟ ਵਾਲਿਆਂ ਤੋਂ ਕਲੀਅਰੈਂਸ ਲੈ ਕੇ ਆਓ, ਹਾਰਟ ਡਿਪਾਰਟਮੈਂਟ ਚੋਂ, ਪੀਏਸੀ ਤੋਂ ਕਲੀਅਰੈਂਸ ਲੈ ਕੇ ਆਓ। ਪੀਏਸੀ ਉਹ ਡਿਪਾਰਟਮੈਂਟ ਹੈ ਜਿਹੜਾ ਬੰਦੇ ਨੂੰ ਬੇਹੋਸ਼ ਕਰਦਾ ਤੇ ਹੋਸ਼ ਚ ਲਿਆਉਂਦਾ ਹੈ। ਹਜ਼ਾਰਾਂ ਪੰਜਾਬ ਦੇ ਨੌਜਵਾਨ ਮਰ ਗਏ ਆਪਰੇਸ਼ਨ ਥੀਏਟਰਾਂ 'ਚ ਇਹ ਅਣਗਹਿਲੀ ਕਾਰਨ, ਕਿਉਂਕਿ ਨਵੇਂ ਸਿਖਾਂਦਰੂ ਡਾਕਟਰ, ਨਵੀਆਂ ਟੀਮਾਂ ਤੋਂ ਉਹ ਟੀਕਾ ਲਵਾਇਆ ਜਾਂਦਾ ਹੈ ਜਿਹੜਾ ਬੇਹੋਸ਼ ਕਰਦਾ ਹੈ, ਜਦਕਿ ਜ਼ਰੂਰਤ ਹੁੰਦੀ ਹੈ ਪੂਰੀ ਟੀਮ ਦੀ। ਉਸ ਨੂੰ ਬੇਹੋਸ਼ ਕਰਨਾ, ਬੇਹੋਸ਼ ਕਰਨ ਤੋਂ ਪਹਿਲਾਂ ਉਸ ਦੀ ਬਾਡੀ ਦੇ ਸਾਰੇ ਪੈਰਾਮੀਟਰ ਪੀਜੀਆਈ ਤਿੰਨ ਦਿਨਾਂ 'ਚ ਚੈੱਕ ਕਰਦੀ ਹੈ। ਐਮਰਜੈਂਸੀ 'ਚ ਭਾਵੇਂ ਉਹ ਮੌਕੇ ਤੇ ਟੀਮ ਲਾ ਕੇ ਸਾਰਾ ਕੁਝ ਈਕੋ ਵਗੈਰਾ ਕਰਕੇ ਚੈੱਕ ਕਰ ਲਵੇ। ਮੈਂ ਅਪੀਲ ਕਰਨੀ ਚਾਹਾਂਗਾ ਭਗਵੰਤ ਮਾਨ ਜੀ ਨੂੰ, ਇਸ ਵਰਤਾਰੇ ਨੂੰ ਰੋਕਿਆ ਜਾਵੇ। ਇਹ ਹੁਣ ਤਾਂ ਸਾਹਮਣੇ ਆਉਣ ਲੱਗ ਗਿਆ, ਅਸੀਂ ਤਾਂ ਪੱਚੀ ਸਾਲ ਦੇ ਦੇਖਦੇ ਆ, ਹਜ਼ਾਰਾਂ ਮੌਤਾਂ ਅਣ ਆਈਆਂ ਹੋ ਰਹੀਆਂ ਨੇ, ਜਿਨ੍ਹਾਂ ਨੂੰ ਅਸੀਂ ਭਾਣਾ ਮੰਨ ਕੇ ਜਜ਼ਬ ਨਹੀਂ ਕਰਦੇ ਆਪਣੇ ਆਪ ਵਿੱਚ, ਕਿਉਂਕਿ ਅਸੀਂ ਉਹ ਵਿਸਲ ਬਲੋਅਰ ਹਾਂ ਜਿਨ੍ਹਾਂ ਨੇ ਪੱਚੀ ਪੱਚੀ ਸਾਲ ਡਾਕਟਰੀ ਲਾਈਨ ਦੇ ਵਿੱਚ ਧੱਕੇ ਖਾਧੇ ਨੇ। ਕਿਹੜਾ ਟੈਸਟ ਕਿਵੇਂ ਹੁੰਦਾ। ਸਭ ਨਾਲੋਂ ਪਹਿਲੀ ਗੱਲ ਤਾਂ ਹਾਰਟ ਦੀ ਈਕੋ ਹੋ ਕੇ, ਸਾਰੇ ਬੋਡੀ ਦੇ ਟੈਸਟ ਹੋ ਕੇ, ਦੋ ਦਿਨ ਦੇ ਬਾਅਦ ਆਪਰੇਸ਼ਨ ਦੀ ਡੇਟ ਲੈਣ ਜਾਂਦੇ ਹਾਂ ਅਸੀਂ। ਫਿਰ ਘਰੋਂ ਚੱਲ ਕੇ ਘੁੰਮਣ ਜੀ ਕਿਵੇਂ ਗਏ? ਇਹਨਾਂ ਪੈਰਾਮੀਟਰਾਂ ਨੂੰ ਚੈੱਕ ਕਰਨਾ ਚਾਹੀਦਾ ਹੈ। ਮੇਰੀ ਮੀਡੀਆ ਨੂੰ ਅਪੀਲ ਹੈ, ਨੈਸ਼ਨਲ ਮੀਡੀਆ ਨੂੰ, ਪੰਜਾਬੀ ਨੌਜਵਾਨਾਂ ਦਾ ਘਾਣ ਕਰ ਰਹੀਆਂ ਨੇ ਕਾਰਪੋਰੇਟ ਵਿਦੇਸ਼ੀ ਕੰਪਨੀਆਂ। ਕੋਈ ਮਾਰੀਸ਼ਸ ਰਜਿਸਟਰਡ ਹੈ, ਕੋਈ ਸਿੰਗਾਪੁਰ ਰਜਿਸਟਰਡ ਹੈ। ਸਾਡਾ ਸਰਮਾਇਆ ਤਾਂ ਬਾਹਰ ਜਾ ਹੀ ਰਿਹਾ ਹੈ, ਪਰ ਨਾਲ ਨਾਲ ਇਹ ਕਾਤਲਾਂ ਦੇ ਟੋਲੇ ਆਪਦੀ ਪ੍ਰੋਡਕਸ਼ਨ ਕੱਢਣ ਲਈ ਜਲਦੀ ਆਪਰੇਸ਼ਨ ਕਰਨ ਲੱਗਦੇ ਹਨ, ਤਾਂ ਸੈਂਕੜੇ ਜਾਨਾਂ ਦਾ ਰਿਕਾਰਡ ਦੇ ਸਕਦੇ ਹਾਂ ਅਸੀਂ ਵੀ ਕੌਣ ਕੌਣ ਬੰਦਾ ਅਣਗਹਿਲੀ ਨਾਲ ਕਦੋਂ ਕਦੋਂ ਮਾਰਿਆ ਗਿਆ। ਪੰਜਾਬੀਓ, ਤੁਸੀਂ ਸਾਰੇ ਇਸ ਆਵਾਜ਼ ਨੂੰ ਚੁੱਕੋ ਕਿ ਸਾਨੂੰ ਪੀਜੀਆਈ ਦੇ ਪੈਰਾਮੀਟਰਾਂ ਤੇ ਆਪਰੇਸ਼ਨ ਹੋਣੇ ਚਾਹੀਦੇ ਨੇ। ਪੀਜੀਆਈ ਦੇ ਰੇਟਾਂ ਤੋਂ ਦੁੱਗਣਾ ਵੱਧ ਲੈ ਲਓ, ਤਿੱਗਣਾ ਵੱਧ ਲੈ ਲਓ, ਸੌ ਸੌ ਗੁਣਾ ਪੀਜੀਆਈ ਤੋਂ ਰੇਟ ਵੱਧ ਲੈ ਕੇ ਵੀ ਸਾਡਾ ਮਰੀਜ਼ ਸੁਰੱਖਿਅਤ ਨਹੀਂ। ਫਿਰ ਇਸ ਨਾਲ
ਇਹ ਨੇ ਡਾਕਟਰ ਹੈਗੇ ਨੇ, ਇਹ ਕਹਿੰਦੇ ਨੇ ਕਿ ਜਿਹੜੇ ਪੈਰਾਮੀਟਰ ਹੈ ਸੀ, ਉਹਨਾਂ ਪੈਰਾਮੀਟਰਾਂ ਦੇ ਹਿਸਾਬ ਦੇ ਨਾਲ ਨਾ ਤਾਂ ਉਹਨਾਂ ਨੂੰ ਬੇਹੋਸ਼ੀ ਵਾਲਾ ਟੀਕਾ ਲਗਾਇਆ ਗਿਆ, ਨਾ ਉਹਨਾਂ ਦੇ ਦਿਲ ਦੀ ਈਕੋ ਚੈੱਕ ਕੀਤੀ ਗਈ। ਇਹ ਦੋ ਦਿਨ ਦਾ ਪ੍ਰੋਸੈਸ ਹੁੰਦਾ ਹੈ, ਉਸ ਤੋਂ ਹਜ਼ਾਰ ਗੁਣਾ ਵੱਧ ਪੈਸਾ ਲੈ ਲਿਆ ਅੰਮ੍ਰਿਤਸਰ ਫੋਰਟਿਸ ਹਸਪੀਟਲ ਦੇ ਡਾਕਟਰਾਂ ਨੇ ਅਤੇ ਦੂਸਰੇ ਪਾਸੇ ਉਹਨਾਂ ਦੀ ਮੌਤ ਵੀ ਹੋ ਗਈ। ਇਸ ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਂਚ ਹੋਣੀ ਚਾਹੀਦੀ ਹੈ, ਟੀਮਾਂ ਗਠਿਤ ਹੋਣੀਆਂ ਚਾਹੀਦੀਆਂ ਨੇ। ਜੇਕਰ Varinder Ghuman ਜਿਹੇ ਬਾਡੀ ਬਿਲਡਰਾਂ ਦੀ ਇਸ ਤਰ੍ਹਾਂ ਮੌਤ ਹੋਵੇਗੀ, ਫਿਰ ਆਮ ਲੋਕਾਂ ਦਾ ਕੀ ਬਣੇਗਾ? ਇਹ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਪੈਰਾਮੀਟਰ ਪੀਜੀਆਈ ਦੇ ਵਿੱਚ ਹੁੰਦੇ ਨੇ, ਉਹਨਾਂ ਪੈਰਾਮੀਟਰਾਂ ਤੇ ਆਪਰੇਸ਼ਨ ਪੰਜਾਬ ਦੇ ਬਾਕੀ ਹਸਪਤਾਲਾਂ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਪੰਜਾਬ ਦੇ ਬਹੁਤੇ ਹਸਪਤਾਲ ਕਾਰਪੋਰੇਟ ਘਰਾਣਿਆਂ ਦੇ ਹੱਥ ਚੜ੍ਹ ਗਏ ਨੇ। ਉਹ ਜਿਸ ਤਰ੍ਹਾਂ ਕਾਰਪੋਰੇਟ ਘਰਾਣੇ ਕਹਿੰਦੇ ਨੇ, ਉਸੇ ਤਰ੍ਹਾਂ ਇਹ ਜਲਦੀ ਜਲਦੀ ਆਪਰੇਸ਼ਨ ਕਰਕੇ ਮੋਟਾ ਪੈਸਾ ਕਮਾਉਂਦੇ ਨੇ। ਧੰਨਵਾਦ।